ਹਾਂ ਸਰ, ਕੀ ਵਾਪਰਿਆ ਇੱਥੇ ਭਾਣਾ ਵਾਪਰਿਆ?
ਇਹ ਭਾਣੇ ਤੇ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਆ ਕੇ ਦੇਖਿਆ ਵੀ ਆਪਣੇ ਇੱਥੇ ਆਪਣੇ ਰੇਤਾ ਬਜਰੀ ਵਾਲੇ ਹੈਗੇ ਮਨਜੀਤ ਸਿੰਘ ਕੰਸ, ਉਹਨਾਂ ਦੇ ਯਾਨੀ ਕਿ ਹਮਲਾ ਕੀਤਾ ਪ੍ਰਵਾਸੀਆਂ ਨੇ। ਪ੍ਰਵਾਸੀਆਂ ਦੇ ਹਮਲਾ ਕਰਨ ਦੇ ਉਹਨਾਂ ਦੇ ਜਿਹੜੇ ਸੀਗੇ ਕਾਮੇ, ਉਹ ਯਾਨੀ ਕਿ ਜ਼ਖਮੀ ਹੋ ਗਏ ਆ। ਤੇ ਜਿਹੜਾ ਉਹਨੇ ਦੱਸਿਆ ਵੀ ਬੰਦੇ ਇੱਧਰ ਹੈਗੇ ਆ, ਅਸੀਂ ਮੌਕੇ ਤੇ ਗਏ ਆ, ਬੰਦੇ ਜਿਹੜੇ ਫਰਾਰ ਹੋ ਗਏ ਆ। ਜਿਹੜਾ ਆਪਣੇ ਮੁੰਡਿਆਂ ਦਾ ਪਿਓ ਆ, ਉਹਨੂੰ ਆਪਾਂ ਥਾਣੇ ਲੈ ਚੱਲੇ ਆ। ਬਾਕੀ ਜਿਹੜੀ ਕਾਰਵਾਈ ਬਾਅਦ ਚ ਹੋਣੀ ਹੈ।
ਹਾਂਜੀ, ਮੈਂ ਹਰਜਿੰਦਰ ਸਿੰਘ ਜੀ, ਇੱਥੇ ਮੈਂ ਧਾਰਮਿਕ ਜਥੇਬੰਦੀਆਂ ਵੱਲੋਂ ਪਹੁੰਚਿਆ। ਸਾਨੂੰ ਪਤਾ ਲੱਗਾ ਕਿ ਸਾਡੇ ਇੱਥੇ ਇੱਕ ਸਰਦਾਰ ਭਰਾ ਦੀ ਟਰਾਂਸਪੋਰਟ ਹੈਗੀ ਹੈ, ਜਿੱਥੇ ਸਵੇਰੇ ਪ੍ਰਵਾਸੀਆਂ ਨੇ ਆ ਕੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਤਾ ਲੱਗਾ ਸੀਗਾ ਜਿਹੜੇ ਸਾਡੇ ਕੋਲ ਇੱਥੇ ਟਰਾਂਸਪੋਰਟ 'ਚ ਮੁੰਡੇ ਕੰਮ ਕਰਦੇ ਆ, ਉਹ ਸਵੇਰੇ ਜਦੋਂ ਨਹਾ ਧੋ ਕੇ ਨਿਕਲੇ ਤਾਂ ਸਾਹਮਣੇ ਇੱਥੇ ਝਗੜਾ ਹੋ ਰਿਹਾ ਸੀ ਕੋਈ, ਬਿਲਕੁਲ ਸਾਹਮਣੇ ਹੀ, ਜਿਹਨੂੰ ਛੁਡਾਉਣ ਦੇ ਲਈ ਉਹ ਮੌਕੇ ਤੇ ਲੋਕਾਂ ਦੇ ਵਿੱਚ ਜਦੋਂ ਛੁਡਾਉਣ ਲਈ ਉਤਰੇ ਤੇ ਉਹ ਬੰਦਿਆਂ ਕੋਲ ਤੇਜ਼ਧਾਰ ਹਥਿਆਰ ਸੀਗੇ। ਉਹਨਾਂ ਨੇ ਜਿਹਨਾਂ ਨੇ ਛੁਡਾਉਣ ਗਏ ਜਿਹੜੇ ਸਾਡੇ ਬੰਦੇ, ਉਹਨਾਂ ਤੇ ਹੀ ਹਮਲਾ ਕਰ ਦਿੱਤਾ। ਜਦੋਂ ਹਮਲਾ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਬੰਦੇ ਇੰਨੀ ਵੱਡੀ ਗਿਣਤੀ 'ਚ ਆ ਕੇ ਇੱਥੇ ਇੱਟਾਂ ਰੋੜੇ ਚਲਾ ਕੇ ਸਾਰਾ ਦਫ਼ਤਰ ਭੰਨ ਕੇ ਗਏ ਆ। ਤੇ ਜਿਹੜੀ ਇਹ ਪ੍ਰਵਾਸੀਆਂ ਦੀ ਹਰਕਤ ਜਿਹੜੀ ਹੈ ਨਾ, ਇਹ ਦਿਨ ਪਰ ਦਿਨ ਇਦਾਂ ਹੀ ਵੱਧਦੀਆਂ ਜਾ ਰਹੀਆਂ ਨੇ। ਇਹ ਪ੍ਰਵਾਸੀ ਜਿਹੜੇ ਨੇ, ਕਿਸੇ ਸਾਜ਼ਿਸ਼ ਦੇ ਤਹਿਤ ਪੰਜਾਬ ਵਿੱਚ ਬਹੁਤ ਵੱਡੀ ਗਿਣਤੀ 'ਚ ਭੇਜੇ ਜਾ ਰਹੇ ਆ। ਇਹਨਾਂ ਨੇ ਇੱਥੇ ਦੀ ਭੂਗੋਲਿਕ ਜਿਹੜੀ ਸਥਿਤੀ ਹੈ, ਬੜੀ ਜ਼ਿਆਦਾ ਹੀ ਜਿਹੜੀ ਬੱਤਰ ਕਰ ਦਿੱਤੀ ਹੋਈ ਹੈ। ਸਰਦਾਰਾਂ ਤੇ ਭੀੜਾਂ ਵਾਂਗ ਹਮਲਾ ਕਰਨ ਲੱਗ ਪਏ ਆ। ਇਕੱਲੇ ਨਾਲ ਇਕੱਲਾ ਜਾਂ ਦੋ ਚਾਰ ਜਣੇ ਤਾਂ ਕੁਸਕਦੇ ਵੀ ਨਹੀਂ ਹੈਗੇ। ਜਿੱਥੇ ਭੀੜਾਂ ਹੁੰਦੇ ਆ, ਉੱਥੇ ਇਹ ਕਿਸੇ ਨਾ ਕਿਸੇ ਕਮਜ਼ੋਰ ਨੂੰ ਜਾਂ ਇਕੱਲੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਵੀ ਇਹਨਾਂ ਨੇ ਇਹੀ ਕੰਮ ਕੀਤਾ। ਜਿਹੜੇ ਇਹਨਾਂ ਕੋਲ ਬੰਦੇ ਕੰਮ ਕਰਦੇ ਸੀ, ਉਹਨਾਂ ਚੋਂ ਤਿੰਨ ਬੰਦੇ ਬਹੁਤ ਜ਼ਖਮੀ ਕੀਤੇ ਇਹਨਾਂ ਨੇ। ਐਂਬੂਲੈਂਸ ਤੁਹਾਡੇ ਸਾਹਮਣੇ ਹੁਣੀ ਲੈ ਕੇ ਗਈ ਹੈ ਉਹਨਾਂ ਨੂੰ। ਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਬਹੁਤ ਖਰਾਬ ਕਰ ਰਹੀਆਂ, ਇਹ ਨਾ ਬਰਦਾਸ਼ਤਯੋਗ ਹੈ। ਪੰਜਾਬ ਨਾ ਕੋਈ ਇਹਨਾਂ ਨੂੰ ਆਇਡੈਂਟੀਫਾਈ ਕਰ ਪਾਉਂਦਾ। ਪੁਲਿਸ ਆਪਣੇ ਆਪ ਨੂੰ ਮਜਬੂਰ ਦੱਸਦੀ ਹੈ ਕਿ ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਇਹ ਆਉਂਦੇ ਨੇ, ਨਾ ਕੋਈ ਮਕਾਨ ਮਾਲਕ ਇਹਨਾਂ ਦੇ ਪ੍ਰੂਫ ਰੱਖਦਾ ਤੇ ਨਾ ਹੀ ਆਲੇ ਦੁਆਲੇ ਨੂੰ ਪਤਾ ਹੁੰਦਾ ਕੌਣ ਨੇ। ਐਂਬੂਲੈਂਸ ਤੁਹਾਡੇ ਸਾਹਮਣੇ ਹੁਣੀ ਲੈ ਕੇ ਗਈ ਹੈ ਉਹਨਾਂ ਨੂੰ। ਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਬਹੁਤ ਖਰਾਬ ਕਰ ਰਹੀਆਂ, ਇਹ ਨਾ ਬਰਦਾਸ਼ਤਯੋਗ ਹੈ। ਪੰਜਾਬ ਨਾ ਕੋਈ ਇਹਨਾਂ ਨੂੰ ਆਇਡੈਂਟੀਫਾਈ ਕਰ ਪਾਉਂਦਾ। ਪੁਲਿਸ ਆਪਣੇ ਆਪ ਨੂੰ ਮਜਬੂਰ ਦੱਸਦੀ ਹੈ ਕਿ ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਇਹ ਆਉਂਦੇ ਨੇ, ਨਾ ਕੋਈ ਮਕਾਨ ਮਾਲਕ ਇਹਨਾਂ ਦੇ ਪ੍ਰੂਫ ਰੱਖਦਾ ਤੇ ਨਾ ਹੀ ਆਲੇ ਦੁਆਲੇ ਨੂੰ ਪਤਾ ਹੁੰਦਾ ਕੌਣ ਨੇ। ਇਹ ਭੀੜਾਂ ਦੇ ਰੂਪ 'ਚ ਆਉਂਦੇ ਨੇ, ਕਾਰਵਾਈ ਪਾਉਂਦੇ ਆ, ਅੱਗੇ ਵਗ ਜਾਂਦੇ ਆ। ਬੰਦੇ ਦੇ ਪੁੱਤ ਬਣਾਵਾਂਗੇ ਪੂਰੇ।
ਸਰ, ਮੌਕੇ ਤੇ ਪੁਲਿਸ ਆਈ, ਉਹਨਾਂ ਦਾ ਕੀ ਕਹਿਣਾ?
ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਕਹਿੰਦੀ ਅਸੀਂ ਤਫਤੀਸ਼ ਕਰਦੇ ਹਾਂ। ਤਫਤੀਸ਼ ਕਰਨਗੇ ਜ਼ਰੂਰ, ਮਗਰ ਉਹਨਾਂ ਦੇ ਹੱਥ ਉਨੀਆਂ ਪ੍ਰਾਪਤੀਆਂ ਨਹੀਂ ਹੁੰਦੀਆਂ ਜਿੰਨਾ ਜਿਹੜੇ ਲੋਕਲ ਲੋਕ ਨੇ, ਜੇ ਉਹਨਾਂ ਵੱਲੋਂ ਕੋਈ ਗਲਤੀ ਹੁੰਦੀ ਜਦੋਂ ਉਹ ਫੜੇ ਜਾਂਦੇ ਆ। ਇਹ ਤਾਂ ਲੱਭਣੇ ਵੀ ਨਹੀਂ ਇਹਨਾਂ ਨੂੰ। ਇਹ ਹੁਣ ਦੇਖਾਂ ਪੁਲਿਸ ਕੀ ਕਹਿੰਦੀ ਹੈ, ਪੁਲਿਸ ਦੇ ਆਪਣੇ ਵੱਸ ਕੀ ਹੈਗਾ।